ਹਾਂ ਵੀ ਦੋਸਤੋ, ਕੀ ਹਾਲ ਚਾਲ ਆ ਸਾਰੇ YouTube ਵਾਲਿਆਂ ਨੂੰ, ਸੱਜਣਾ ਮਿੱਤਰਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਜੋ ਕਰੀਏ ਗੱਲਾਂ ਬਾਤਾਂ। ਦੋਸਤੋ, ਮੀਂਹ ਹੋ ਗਿਆ ਬੰਦ ਤੇ ਰੱਬ ਨੇ ਸਾਰਿਆਂ ਦੀ ਅਰਦਾਸ ਆ ਜਿਹੜੀ ਉਹ ਸੁਣ ਲਈ। ਤੇ ਪੰਜਾਬ ਦੇ ਵਿੱਚ ਹੜ੍ਹਾਂ ਦਾ ਪਾਣੀ ਆ ਜਿਹੜਾ ਉਹ ਗਿਆ ਘਟ, ਤੇ ਲੋਕ ਹੁਣ ਜਿਹੜੇ ਥੋੜ੍ਹਾ ਥੋੜ੍ਹਾ ਜਿਨ੍ਹਾਂ ਦੇ ਘਰ ਜਿਹੜੇ ਬਾਹਲੇ, ਕਈਆਂ ਦੇ ਤਾਂ ਘਰ ਵਿਚਾਰਿਆਂ ਦੇ ਜਮਾਂ ਰੁੜ੍ਹ ਗਏ। ਤੇ ਹੁਣ ਪ੍ਰੋਬਲਮ ਇਹ ਆ ਕਿ ਹੜ੍ਹਾਂ ਦਾ ਪਾਣੀ ਵੀ ਘਟ ਗਿਆ ਤੇ ਜਿਹੜੇ ਹੜ੍ਹਾਂ ਦੇ ਪਾਣੀ ਦੇ ਵਿੱਚ ਜਾਨਵਰ ਆਏ ਆ, ਸੋਸ਼ਲ ਮੀਡੀਆ ਦੇ ਉੱਤੇ ਦਿਖਾ ਰਹੇ ਆ ਹਨਾ ਕਈ ਵੀਰ ਭਰਾ, ਕਿ ਉਹ ਜਾਨਵਰ ਜਿਨ੍ਹਾਂ ਦੇ ਵਿੱਚ ਮਗਰਮੱਛ, ਮੱਛੀਆਂ ਤੇ ਕਈ ਨਸਲ ਦੇ ਜਿਵੇਂ ਦਰਿਆਈ ਘੋੜੇ ਹਨਾ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਹੋਰ ਕਈ ਜਾਨਵਰ ਇਹੋ ਜਿਹੇ ਆ ਰਹੇ ਆ ਜਿਹੜੇ ਹਾਂਜੀ, ਸੋਢੀ, ਹਾਂਜੀ। ਤੇ ਕਈ ਜਾਨਵਰ ਇਹੋ ਜਿਹੇ ਆ ਗਏ ਆ ਜਿਹੜੇ ਹੁਣ ਜਦੋਂ ਪਾਣੀ ਦਾ ਲੈਵਲ ਘਟੂਗਾ ਹਨਾ, ਤੇ ਉਹ ਜਿਹੜੇ ਜਾਨਵਰ ਆ ਹਨਾ, ਉਹ ਹੁਣ ਲੋਕਾਂ ਦੇ ਖੇਤਾਂ 'ਚ ਵੜਨਗੇ, ਘਰਾਂ 'ਚ ਵੜਨਗੇ, ਜਾਂ ਉਹਨਾਂ ਦਾ ਕੀ ਹੋਊਗਾ, ਜਾਂ ਜਿਹੜਾ ਜੰਗਲਾਤ ਮਹਿਕਮਾ ਹੁੰਦਾ ਉਹਨਾਂ ਨੂੰ ਫੜ ਕੇ ਲੈ ਕੇ ਜਾਊ, ਉੱਥੇ ਛੱਡੂ ਹਨਾ, ਉਹ ਬਾਅਦ ਦੀ ਗੱਲ ਆ। ਹੁਣ ਨਾ ਗੱਲ ਕੀ ਆ ਕਿ ਲੋਕਾਂ ਨੇ ਦਾਨ ਪੁੰਨ ਵੀ ਬਹੁਤ ਕਰਤਾ, ਰੁਪਈਆ ਬੜਾ ਵੰਡਤਾ ਹਨਾ, ਮਨਕੀਰਤ ਔਲਖ ਨੇ ਟਰੈਕਟਰ ਦੇ ਤੇ, ਤੇ ਕਈਆਂ ਨੇ ਪੈਸੇ ਦੇ ਤੇ, ਸੁਖਬੀਰ ਬਾਦਲ ਨੇ ਵੀ ਬੜੇ ਰੁਪਈਏ ਵੰਡੀ ਜਾਂਦਾ, ਮਨਕੀਰਤ ਔਲਖ ਤੇ ਦਲਜੀਤ, ਬੱਬੂ ਮਾਨ, ਜਾਂ ਹੁਣ ਜਿਨ੍ਹਾਂ ਜਿਨ੍ਹਾਂ ਨੇ ਵੀ ਯਾਨੀ ਕਿ ਪੈਸੇ ਦਿੱਤੇ ਆ, ਤੇ ਜਾਂ ਜਿਨ੍ਹਾਂ ਜਿਨ੍ਹਾਂ ਨੇ ਐਲਾਨ ਕੀਤਾ ਏ ਪੈਸਿਆਂ ਦਾ, ਤੇ ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ ਕਿਹਾ ਵੀ ਅਸੀਂ ਪਿੰਡ ਜਿਹੜੇ ਆ ਤੁਹਾਡੇ ਗੋਦ ਲਵਾਂਗੇ ਜਾਂ ਬੰਨ੍ਹ ਬਣਾ ਕੇ ਦੇਵਾਂਗੇ, ਤੇ ਉਹਨਾਂ ਨੂੰ ਇਹ ਬੇਨਤੀ ਆ ਕਿ ਹੁਣ ਤੁਸੀਂ ਜਦੋਂ ਪਾਣੀ ਉਤਰ ਗਿਆ ਨਾ, ਤੇ ਜੁਮਲੇ ਨਾ ਰਹਿ ਜਾਣ ਕਿਤੇ ਸਰਕਾਰ ਨੂੰ। ਜਿਹੜੇ ਜਿਹੜੇ ਪਿੰਡ ਤੁਸੀਂ ਗੋਦ ਲਏ ਆ ਜਾਂ ਜਿਨ੍ਹਾਂ ਜਿਨ੍ਹਾਂ ਨੂੰ ਵਾਅਦਾ ਕੀਤਾ ਪੈਸੇ ਦੇਣ ਦਾ, ਕਿਰਪਾ ਕਰਕੇ ਉਹਨਾਂ ਨੂੰ ਨਾਮ ਜ਼ਰੂਰ ਉਹਨਾਂ ਦੇ ਦੱਸੋ। ਤੇ ਜਿਹੜੇ ਵੀ NRI ਵੀਰ, ਜਿਹੜੇ ਮੇਰੇ ਬਾਹਰ ਕੋਈ ਦੋਸਤ ਵੀਡੀਓ ਦੇਖਦਾ ਹਨਾ, ਕੋਸ਼ਿਸ਼ ਇਹ ਕਰਨ ਕਿ ਤੁਸੀਂ ਜਿਨ੍ਹਾਂ ਨੂੰ ਪੈਸੇ ਭੇਜਣੇ ਆ, ਪੰਜਾਬ ਦੇ ਵਿੱਚ ਜਿਹੜੇ ਦਰਿਆਵਾਂ ਦੇ ਵਿੱਚ ਰੁੜ੍ਹੇ ਆ ਨਾ ਘਰ ਮਕਾਨ, ਕਿਵੇਂ ਨਾ ਕਿਵੇਂ ਉਹਨਾਂ ਦੇ ਪਿੰਡ ਦੇ ਜਾਂ ਜਿੱਥੋਂ ਤੁਸੀਂ ਜਿਹੜੇ ਪਿੰਡ ਤੋਂ ਹੈਗੇ ਆ, ਆਪਦੇ ਪਿੰਡ ਦਾ ਜਾਂ ਤੁਹਾਡਾ ਕੋਈ ਘਰ ਦਾ ਮੈਂਬਰ ਹੋਵੇ ਜਾਂ ਮਾਂ ਪਿਓ ਹੋਵੇ ਤੁਹਾਡੇ ਘਰ ਦਾ ਜਾਂ ਭਰਾ ਹੋਵੇ, ਉਹਨਾਂ ਨੂੰ ਪੈਸੇ ਭੇਜ ਕੇ ਤੇ ਉਹਨਾਂ ਦੀ ਡਿਊਟੀ ਤੁਸੀਂ ਜ਼ਰੂਰ ਲਾਓ ਕਿ ਜਿਹੜੇ ਹੜ੍ਹਾਂ ਦੇ ਵਿੱਚ ਘਰ ਡੁੱਬਿਆ ਨਾ, ਤੇ ਉਹਨਾਂ ਦੇ ਜਾ ਕੇ ਘਰੇ ਉੱਥੇ ਸੇਵਾ ਕਰਨ। ਤੇ ਬੇਨਤੀ ਇਹ ਆ ਕਿ ਪੰਜਾਬ ਦੇ ਵਿੱਚ ਇਸ ਟਾਈਮ, ਹੈ ਨਾ, ਕਈ ਜਿਹੜੇ ਸੰਸਥਾਵਾਂ ਏ ਵਧੀਆ ਵੀ ਹੈ ਤੇ ਵਿੱਚੋਂ ਇਹੋ ਜਿਹੀਆਂ ਸੰਸਥਾਵਾਂ ਵੀ ਹੋਣਗੀਆਂ ਕਿ ਜਿਹੜੀਆਂ ਵਧੀਆ ਨਹੀਂ ਹੋਣਗੀਆਂ। ਤੇ ਤੁਸੀਂ ਇਹ ਨਾ ਹੋਵੇ ਵੀ ਕਿਸੇ ਗਲਤ ਬੰਦੇ ਦੇ ਹੱਥ ਚੜ੍ਹ ਜਾਓ, ਵੀ ਤੁਸੀਂ ਬਾਹਰੋਂ ਪੈਸਾ ਭੇਜਤਾ ਕਿਸੇ ਨੇ, ਆਸਟ੍ਰੇਲੀਆ 'ਚੋਂ ਭੇਜਤਾ, ਕੈਨੇਡਾ 'ਚੋਂ, ਜਾਂ ਸਾਡੇ ਹੋਰ ਵੀਰ ਭਰਾ NRI ਬਹੁਤ ਪੈਸਾ ਭੇਜਣਗੇ, ਹੈ ਨਾ। ਪਰ ਉਹ ਪੈਸੇ ਨੂੰ ਲਾਉਣਾ ਕਿਹੜੇ ਹਿਸਾਬ ਨਾਲ, ਕਿਹਦੇ ਕੋਲੇ ਭੇਜਣਾ, ਉਹ ਡਾਇਰੈਕਟ ਕਿਸੇ ਜਿਹਦਾ ਘਰ ਡੁੱਬਿਆ ਏ, ਉਹਦੇ ਨਾਲ ਕਨੈਕਟ ਕਰਕੇ ਸਿੱਧੇ ਉਹਨੂੰ ਪੈਸੇ ਦਿਓ। ਜੇ ਪੈਸੇ ਨਹੀਂ ਦੇਣੇ, ਤੁਸੀਂ ਉਹਦੀਆਂ ਇੱਟਾਂ ਸੁਟਾ ਕੇ ਦਿਓ, ਕਿਸੇ ਬਿਲਡਰ ਦੇ ਨਾਲ ਗੱਲ ਕਰੋ, ਬਿਲਡਰ ਨਾਲ ਗੱਲ ਕਰਕੇ ਉਹਦੇ ਖਾਤੇ 'ਚ ਪੈਸੇ ਪਾਓ, ਉਹਨੂੰ ਕਹਵੇ ਵੀ ਇਹ ਬੰਦੇ ਦਾ ਮਕਾਨ ਆ ਜਿਹੜਾ ਪੂਰਾ ਤਿਆਰ ਕਰਕੇ ਤੇ ਬਣਾ ਕੇ ਦੇਣਾ। ਇਹ ਨਾ ਹੋਵੇ ਤੁਸੀਂ ਕਿਸੇ ਉਹੋ ਜਿਹੇ ਬੰਦੇ ਨੂੰ ਪੈਸੇ ਭੇਜ ਦਿਓ ਵੀ ਕਈ ਤਾਂ ਹੈਗੇ ਆ ਜਿਹੜੇ ਟਰੱਸਟ ਚੱਲਦੇ ਆ ਕਈਆਂ ਦੇ, ਬੰਦੇ ਵਧੀਆ ਜਿਹੜੇ ਚਲਾਉਂਦੇ ਆ, ਹੈ ਨਾ, ਪੰਜਾਬ ਦੇ ਵਿੱਚ ਲੋਕਾਂ ਦੀ ਸੇਵਾ ਵੀ ਕਰਦੇ, ਉੱਦਣ ਦੇ ਲੱਗੇ ਵੀ ਪਏ। ਤੇ ਕਈ ਬੰਦਿਆਂ ਨੇ ਵੈਸੇ ਹੀ ਖੋਲ੍ਹੀਆਂ ਹੋਈਆਂ, ਜਿਹਨੂੰ GON ਪਤਾ ਨਹੀਂ ਕੀ ਕਹਿ ਦਿੰਦੇ ਆ, ਉਹ ਖੋਲ੍ਹੀਆਂ ਕਈਆਂ ਨੇ ਜਿਹੜੇ, ਉਹਨਾਂ ਦੇ ਵਿੱਚ ਤੁਹਾਡਾ ਪੈਸਾ ਕਈਆਂ 'ਚ ਖਰਾਬ ਵੀ ਹੋ ਸਕਦਾ। ਕਈ ਜਿਹੜੀਆਂ ਵਧੀਆ ਏ, ਜਿਨ੍ਹਾਂ ਦੇ ਤੁਹਾਨੂੰ ਪਤਾ ਏ ਕਿ ਇਹ ਬੰਦੇ ਆ ਜਿਹੜੇ ਕੰਮ ਕਰਨ ਵਾਲੇ ਆ, ਉਹਨਾਂ ਨੂੰ ਪੈਸੇ ਜ਼ਰੂਰ ਭੇਜ ਦਿਓ। ਤੇ ਬਾਕੀ ਗੱਲ ਆ, ਦਲਜੀਤ ਜਿਹੜਾ ਹੈਗਾ ਭਾਜੀ ਸਾਡੇ ਗਾਇਕ, ਹੈ ਨਾ, ਉਹ ਵੀ ਹੁਣ ਦੱਸ ਦੇਵੇ ਵੀ ਜਿਹੜੇ 10 ਪਿੰਡ ਗੋਦ ਲਏ ਆ ਜਾਂ ਜਿਹੜਾ ਤੂੰ ਪੁਲ ਬਣਾਉਣਾ ਏ, ਉਹ ਕਿਹਦੇ ਰਾਹੀਂ ਬਣਨਾ ਏ, ਕਿਵੇਂ ਬਣਨਾ ਏ, ਉਹਦਾ ਵੀ ਬਿਆਨ ਦੇਣਾ ਚਾਹੀਦਾ ਵੀ ਉਹ ਕਿਵੇਂ ਬਣਵਾਊਗਾ, ਹੈ ਨਾ। ਬਾਅਦ ਵਿੱਚ ਇਹ ਨਾ ਹੋਵੇ ਵੀ ਤੁਸੀਂ ਤੇਰਾ ਲੱਗੇ 2 ਕਰੋੜ, 4 ਕਰੋੜ ਤੇ ਇੱਥੇ ਦੇਵੇਂ ਤੂੰ 10 ਕਰੋੜ ਤੇ ਇੱਥੇ ਕਹੀ ਜਾਣ ਦਲਜੀਤ ਨੇ ਇੰਨੇ ਦਏ ਆ। ਇਹ ਕੰਮ ਨਾ ਹੋਵੇ, ਕਿਉਂਕਿ ਪੈਸਾ ਜਿਹੜਾ ਮਿਹਨਤ ਦੀ ਕਮਾਈ ਆ, ਹੈ ਨਾ, ਤੇ ਦਸਾਂ ਨੌਹਾਂ ਦੀ ਕਮਾਈ ਆ ਇਹ, ਕਿਰਤ ਕੀਤੀ ਆ ਤੁਸੀਂ, ਪੈਸਾ ਵੇਸਟ ਨਾ ਹੋਵੇ। ਮਨਕੀਰਤ ਔਲਖ ਨੇ ਜਿਹੜੇ ਪੈਸੇ ਦਿੱਤੇ ਆ ਲੋਕਾਂ ਨੂੰ, ਬੜੇ ਸਾਹਮਣੇ ਵੰਡੇ ਆ, ਬਾਕੀ ਉਹ ਕਰੀ ਵੀ ਜਾਂਦਾ। ਪਰ ਗੱਲ ਇੱਥੇ ਹੀ ਆ ਕਿ ਇਹ ਨਾ ਹੋਵੇ ਵੀ ਆਟੇ ਨੂੰ ਪਲੇਥਣ ਐਵੇਂ ਲੱਗ ਜੇ, ਕਿਸੇ ਦਾ ਘਰ ਮਕਾਨ ਜਿਨ੍ਹਾਂ ਨੂੰ ਲੋੜ ਆ ਉਹਨਾਂ ਦੇ ਬੰਨ੍ਹਣ ਨਾ, ਤੇ ਜਿਹੜੇ ਵਿੱਚੋਂ ਲੋਕ ਆ ਉਹੀ ਖਾ ਖੂ ਜਾਣ। ਇਸ ਕਰਕੇ ਪਹਿਲੀ ਗੱਲ ਤਾਂ ਜਿਹੜੇ ਬੰਦੇ ਨੇ ਬਾਹਰੋਂ ਪੈਸੇ ਦੇਣੇ ਆ, ਉਹ ਆਪਦੇ ਮਾਂ ਪਿਓ ਨੂੰ ਪੈਸੇ ਭੇਜੇ, ਉਹਦਾ ਮਾਂ ਪਿਓ ਜਾਂ ਭਰਾ ਉਹਦਾ ਜਾਵੇ ਜਿੱਥੇ ਲੋੜ ਆ, ਪਿੰਡ 'ਚੋਂ ਪਤਾ ਕਰੇ ਵੀ ਕਿੱਥੇ ਪਾਣੀ ਆਇਆ ਸੀ।
ਉਸ ਪਿੰਡ 'ਚ ਜਿੱਥੇ ਜਿੱਥੇ ਪਾਣੀ ਆਇਆ, ਉਸ ਪਿੰਡ 'ਚ ਜਾ ਕੇ ਪਤਾ ਕਰੇ, ਸਰਪੰਚ ਨੂੰ ਜਾਂ ਪਿੰਡ ਦੀ ਪੰਚਾਇਤ ਤੋਂ ਪਤਾ ਕਰੇ ਕਿ ਕਿਹਦਾ ਮਕਾਨ ਡਿੱਗਿਆ ਸੀ, ਕਿਹਦਾ ਮਕਾਨ ਡਿੱਗਿਆ ਸੀ, ਉਸ ਬੰਦੇ ਨੂੰ ਬੁਲਾਇਆ ਜਾਵੇ, ਉਹਨੂੰ ਪੈਸੇ ਡਾਇਰੈਕਟ ਦਿਓ। ਤੇ ਜੇ ਤੁਸੀਂ ਕਹੋਗੇ ਵੀ ਆਪਾਂ ਕਿਸੇ ਟਰੱਸਟ ਨੂੰ ਪਾਵਾਂਗੇ ਪੈਸੇ ਜਾਂ ਕਿਸੇ ਨੂੰ ਹੋਰ ਭੇਜਾਂਗੇ, ਹੋ ਸਕਦਾ ਉਹ ਬੰਦਾ ਵਿੱਚੋਂ ਕੋਈ ਪ੍ਰੋਬਲਮ ਕਰ ਜੇ, ਉੱਥੇ ਪੈਸੇ ਪੂਰੇ ਪਹੁੰਚਣ ਨਾ, ਤੁਸੀਂ ਆਪਦੇ ਵੱਲੋਂ ਦੇ ਦਿਓ, ਫਿਰ ਉਹ ਗੱਲ ਨਹੀਂ ਬਣਦੀ ਹੈਗੀ। ਇਹ ਬਿਹਤਰ ਇਹੀ ਆ ਕਿ ਜਿਹੜੇ ਬਾਹਰਲੇ ਵੀਰਾਂ ਨੇ ਸਾਡੇ ਨੇ ਬੜੀ ਮਦਦ ਕੀਤੀ ਆ ਨਾ, ਬੜੇ ਪੈਸੇ ਦੇਈ ਜਾਂਦੇ, ਭੇਜੀ ਜਾਂਦੇ, ਤੁਹਾਡਾ ਪੈਸਾ ਨਾ ਖਰਾਬ ਹੋਵੇ ਬਸ, ਤੇ ਅਗਲੇ ਦਾ ਵੀ ਬਣ ਜਾਵੇ। ਤੇ ਇਹ ਨਾ ਹੋਵੇ, ਪਤਾ ਕੀ ਆ, ਕਈ ਵਾਰੀ ਕੀ ਹੁੰਦਾ, ਹੁਣ ਆਹ ਦੇਖਿਆ ਹੀ ਆ, ਦਰਿਆ ਆਪਣਾ ਹੜ੍ਹ ਆਏ, ਹੜ੍ਹਾਂ ਦੇ ਵਿੱਚ ਕੀ ਹੋਇਆ, ਜਿਹਨੂੰ ਲੋੜ ਸੀ ਰਾਸ਼ਨ ਦੀ ਉਹਨੂੰ ਮਿਲਿਆ ਨਹੀਂ, ਜਿਹਨੂੰ ਵੋਟ ਦੀ ਲੋੜ ਸੀ ਉਹਨੂੰ ਵੋਟ ਮਿਲੀ ਨਹੀਂ ਜੀ। ਕਈ ਲੋਕ ਵਿੱਚ ਹੂਟੇ ਲੈਣ ਕਰਕੇ ਹੀ ਵੋਟਾਂ ਭਜਾਈ ਫਿਰਦੇ ਸੀ, ਬਲੌਗ ਬਣਾਉਣ ਵਾਸਤੇ, ਵੀਡੀਓ ਬਣਾਉਣ ਵਾਸਤੇ, ਐਵੇਂ ਰੱਖ ਕੇ ਦੋ ਦੋ ਗੱਟੇ ਆਟੇ ਦੇ ਜਾਂ ਥੋੜ੍ਹੇ ਜਿਹੇ ਪੈਕਟ ਰੱਖ ਕੇ ਕਾਹੇ ਦੇ, ਐਵੇਂ ਘਰਾਂ 'ਚ ਗੇੜੇ ਕੱਢਦੇ ਫਿਰਦੇ ਸੀ। ਸੋਸ਼ਲ ਮੀਡੀਆ 'ਤੇ ਬਹੁਤ ਖਬਰਾਂ ਆਈਆਂ ਹੋਈਆਂ ਕਿ ਗੱਲ ਇਹ ਆ ਕਿ ਜਿਹਨੂੰ ਵੋਟ ਦੀ ਲੋੜ ਸੀ ਉਹਨੂੰ ਮਿਲੀ ਨਹੀਂ, ਦੂਜੇ ਲੈ ਕੇ ਐਵੇਂ ਤੁਰੇ ਫਿਰਦੇ। ਐਵੇਂ ਹੀ ਤੁਹਾਡੇ ਨਾਲ ਪੈਸਿਆਂ ਨਾਲ ਨਾ ਹੋਵੇ, ਇਹ ਨਾ ਹੋਵੇ ਤੁਸੀਂ ਪੈਸੇ ਭੇਜ ਦਿਓ, ਇੱਥੇ ਜਿਹੜੇ ਬੰਦੇ ਨੂੰ ਭੇਜੋ ਉਹ ਅਗਾਂਹ ਪੂਰੇ ਲਾਵੇ ਨਾ, ਅਗਲੇ ਦਾ ਮਕਾਨ ਪੂਰਾ ਬਣੇ ਨਾ, ਤੇ ਫਿਰ ਉਹ ਨਾਲੇ ਤਾਂ ਵੀ ਤੁਹਾਡਾ ਮਨ ਦੁਖੀ, ਨਾਲੇ ਅਗਲੇ ਦਾ ਦੁਖੀ, ਹੈ ਨਾ? ਤੇ ਵਿਚਲੇ ਵਾਲਾ ਐਵੇਂ ਫਾਇਦਾ ਲੈ ਕੇ ਤੁਰ ਜੇ। ਬਸ ਇਹੀ ਆ ਕਿ ਆਪਦੇ ਜਿਹੜੇ ਵੀ ਪੈਸੇ ਤੁਸੀਂ ਕਿਸੇ ਨੂੰ ਭੇਜਣੇ ਆ ਕਿਤੇ ਵੀ, ਆਪਦੇ ਆਪਦੇ ਹੱਥੀਂ ਲਵਾਓ ਤਾਂ ਬਾਹਲੀ ਚੰਗੀ ਗੱਲ ਆ, ਆਪਾਂ ਤਾਂ ਇਹ ਆਹਨੇ ਆ। ਬਾਕੀ ਭਾਈ ਤੁਹਾਡੀ ਮਰਜ਼ੀ ਆ, ਪੈਸੇ ਤੁਸੀਂ ਲਾਉਣੇ ਆ, ਤੇ ਜਿਨ੍ਹਾਂ ਨੂੰ ਲਾਉਣੇ ਹੁੰਦੇ ਆ ਪੈਸੇ ਉਹਨਾਂ ਨੂੰ ਪਤਾ ਵੀ ਹੁੰਦਾ। ਪਰ ਇੱਕ ਜ਼ਰੂਰ ਆ ਵੀ ਆਪਾਂ ਇਹ ਆਹਨੇ ਵੀ ਕਿਸੇ ਦੇ ਪੈਸੇ ਖਰਾਬ ਨਾ ਹੋਣ, ਕਿਉਂਕਿ ਕਈ ਬੰਦੇ ਦਿਲ ਦੇ ਉੱਪਰੋਂ ਬਹੁਤ ਵਧੀਆ ਲੱਗਦੇ ਆ ਦੇਖਣ ਨੂੰ ਕਿ ਇਹ ਬੰਦਾ ਬਹੁਤ ਵਧੀਆ ਏ, ਪਰ ਉਹਦੇ ਮਨ ਦੇ ਅੰਦਰ ਵਿੱਚ ਕੀ ਆ ਇਹਦਾ ਪਤਾ ਨਹੀਂ ਹੁੰਦਾ। ਤੇ ਬਾਕੀ ਉਦੋਂ ਬਾਅਦ ਵੀ ਪੈਸੇ ਦੀ ਹੁਣ ਕਿੰਨੀ ਲੋੜ ਪੈਣੀ, ਜਦੋਂ ਪਾਣੀ ਉਤਰ ਜੂਗਾ, ਉਹ 'ਚੋਂ ਰੇਤਾ ਕੱਢਣੀ ਆ, ਫਿਰ ਉਹਦੀ ਵਿਚਾਰੇ ਦੀ ਫਸਲ ਲੱਗਣੀ ਆ, ਉਹਦਾ ਕੀ ਬਣਨਾ ਕੀ ਨਹੀਂ ਬਣਨਾ, ਹੈ ਨਾ? ਤੇ ਇਹਦੇ ਬਾਰੇ ਹਜੇ, ਹੈਲੋ, ਬੋਲੋ ਭਾਜੀ। ਤੇ ਹੁਣ ਜਿਨ੍ਹਾਂ ਦੇ ਪਸ਼ੂ ਰੁੜ੍ਹ ਗਏ, ਹੈ ਨਾ, ਮੰਨ ਕੇ ਚੱਲੋ ਵੀ ਜਿਹੜੀ ਇੱਕ ਮੱਝ ਵਧੀਆ ਏ ਸੱਜਰ, ਸੱਜਰ ਮੱਝ ਦਾ ਰੇਟ ਆ ਜਿਹੜਾ ਘੱਟੋ ਘੱਟ ਲੱਖ ਰੁਪਈਏ ਤੋਂ ਉੱਪਰ ਜਾਂਦਾ। ਤੇ ਪਤਾ ਨਹੀਂ ਕਿੰਨੇ ਕੁ ਪਸ਼ੂ ਰੁੜ੍ਹ ਗਏ ਲੋਕਾਂ ਦੇ। ਤੇ ਜਿਨ੍ਹਾਂ ਦਾ ਨੁਕਸਾਨ ਘੱਟ ਹੋਇਆ ਏ ਜਾਂ ਨਹੀਂ ਹੋਇਆ, ਜਾਂ ਜਿਨ੍ਹਾਂ ਦੇ ਸਲਾਬ ਸਲੂਬ ਆਈ ਆ ਪਿੰਡਾਂ 'ਚ, ਚਲੋ ਉਹ ਤਾਂ ਵੈਸੇ ਪੈਸੇ ਦੇ ਹੱਕਦਾਰ ਨਹੀਂ ਹੈਗੇ, ਕਿਉਂਕਿ ਮਾੜਾ ਮੋਟਾ ਮੀਂਹ ਆਉਂਦਾ, ਉਹਦੇ ਨਾਲ ਪਾਣੀ ਪੂਣੀ ਘਰਾਂ 'ਚ ਆ ਹੀ ਜਾਂਦਾ। ਪਰ ਜਿਨ੍ਹਾਂ ਦੇ ਮਕਾਨ ਜਮਾਂ ਡਿੱਗ ਗਏ, ਢਹਿ ਗਏ, ਹੈ ਨਾ, ਉਹਨਾਂ ਨੂੰ ਜ਼ਰੂਰ ਜਿਨ੍ਹਾਂ ਨੇ ਵੀਰਾਂ ਨੇ ਮਦਦ ਕਰਨੀ ਆ। ਪਹਿਲੀ ਗੱਲ ਤਾਂ ਸੋਸ਼ਲ ਮੀਡੀਆ 'ਤੇ ਸਭ ਕੁਛ ਪਿਆ ਏ, ਸੋਸ਼ਲ ਮੀਡੀਆ ਤੋਂ ਖਬਰਾਂ ਕੱਢ ਕੇ ਦੇਖ ਸਕਦੇ ਹੋ, ਜਿਨ੍ਹਾਂ ਜਿਨ੍ਹਾਂ ਦੇ ਮਕਾਨ ਡਿੱਗੇ ਆ, ਤੁਸੀਂ ਉਹਨਾਂ ਨਾਲ ਕਨੈਕਟ ਕਰ ਲਓ। ਹੁਣ ਇੱਕ ਭੈਣ ਦੀ ਪਿੱਛੇ ਜਿਹੇ ਵੀਡੀਓ ਦੇਖੀ ਸੀ ਵੀ ਉਹਨੇ ਕੁੜੀਆਂ ਦਾ ਵਿਆਹ ਰੱਖਿਆ ਹੋਇਆ ਸੀ ਤੇ ਸ਼ੁਕਰ ਆ ਕਿ ਉਹਦੇ ਕੋਲੇ ਬੰਦਾ ਇੱਕ ਗਾਇਕ ਆ, ਬੱਗਾ ਨਾਂ ਮੇਰਾ ਖਿਆਲ ਉਹਦਾ ਮੁੰਡੇ ਦਾ, ਗਾਇਕ ਜਿਹੜਾ, ਉਹ ਉੱਥੇ ਪਹੁੰਚ ਗਿਆ ਸੀ ਤੇ ਉਹਨੇ ਉਹਦੀ ਜ਼ਿੰਮੇਵਾਰੀ ਲੈ ਲਈ ਸੀ ਵੀ ਮੈਂ ਪਾਣੀ ਲਹਿ ਜੂਗਾ, ਉਦੋਂ ਬਾਅਦ ਤੇਰੀ ਕੁੜੀ ਦਾ ਵਿਆਹ ਹੈ ਜਿਹੜਾ, ਉਹ ਅਸੀਂ ਸਾਰਾ ਖਰਚਾ ਚੱਕਾਂਗੇ। ਤੇ ਬੱਗੇ ਵੀਰੇ ਨੂੰ ਵੀ ਉਹਨੂੰ ਬੇਨਤੀ ਆ, ਜਿਹੜਾ ਕਲਾਕਾਰ ਆ ਉਹ, ਜੋੜੀ ਆ ਉਹ, ਸੋਲੋ ਨਹੀਂ ਹੈਗਾ, ਜੋੜੀ ਆ। ਤੇ ਵੀਰੇ ਜਿਹੜਾ ਵਾਅਦਾ ਕੀਤਾ ਨਾ ਕਰਕੇ ਆਇਆ ਉੱਥੇ, ਉਹ ਨਿਭਾ ਦੀਂ। ਹੁਣ ਉਹ ਨਾ ਗੱਲ ਹੋਵੇ ਵੀ ਤੁਸੀਂ ਇੱਕ ਫੋਟੋਆਂ ਦੇ ਚੱਕਰ 'ਚ ਉਹ ਕਰ ਆਏ, ਬਾਅਦ 'ਚ ਨਿਭਾਉਣਾ ਨਹੀਂ। ਤੇ ਗਾਇਕਾਂ ਨੂੰ ਵੀ ਬੇਨਤੀ ਆ, ਹੁਣ ਗਾਇਕਾਂ ਦੇ ਗਾਣੇ ਆਉਣੇ ਸ਼ੁਰੂ ਹੋ ਗਏ ਆ ਬਸ। ਜਿਵੇਂ ਕਈ ਦੋ ਤਿੰਨ ਕਲਾਕਾਰਾਂ ਦੇ ਗਾਣੇ ਆ ਗਏ ਆ ਹੜ੍ਹਾਂ ਦੇ ਨਾਂ 'ਤੇ, ਵੀ ਤੁਸੀਂ ਜਿਹੜੇ ਗਾਣੇ ਕਰੋਗੇ ਹੜ੍ਹਾਂ ਦੇ ਨਾਂ 'ਤੇ, ਇਹਦੀ ਕਮਾਈ ਤਾਂ ਤੁਹਾਨੂੰ ਆਊਗੀ, ਸਾਰਿਆਂ ਨੂੰ ਪਤਾ ਹੀ ਆ। ਤੇ ਤੁਸੀਂ ਇਹ ਗਾਣੇ ਦੀ ਕਮਾਈ ਆ ਜਿਹੜੀ, ਤੁਸੀਂ ਇਹਨਾਂ 'ਤੇ ਹੀ ਲਾ ਦਿਓ। ਵਧੀਆ ਗੱਲ ਆ, ਨਾਲੇ ਤਾਂ ਤੁਹਾਡਾ ਗਾਣਾ ਚੱਲ ਜੂ, ਤੁਹਾਡਾ ਵਿਊ ਵੱਧ ਜਾਣਗੇ, ਤੁਹਾਡੇ ਸਬਸਕ੍ਰਾਈਬਰ ਵੱਧ ਜਾਣਗੇ, ਜਿਹੜੇ ਤੁਹਾਡੇ ਪੈਸੇ ਆਉਣਗੇ ਗਾਣੇ 'ਤੇ, ਤੇ ਉਹ ਇਹ 'ਤੇ ਲਾ ਦਿਓਗੇ ਤਾਂ ਸਾਰਿਆਂ ਨਾਲੋਂ ਵਧੀਆ ਹੋ ਜੂ, ਨਾਲੇ ਤੁਸੀਂ ਖੁਸ਼, ਨਾਲੇ ਲੋਕ ਖੁਸ਼, ਨਾਲੇ ਲੋਕਾਂ ਨੂੰ ਪਤਾ ਲੱਗ ਜੂਗਾ ਵੀ ਭਾਈ ਗਾਇਕ ਆ ਜਿਹੜੇ ਸਾਡੇ ਵਾਸਤੇ ਗਾਣੇ ਕੱਢੇ ਆ ਇਹਨਾਂ ਨੇ ਤੇ ਸਾਡੇ ਖਰਚੇ ਵਾਸਤੇ। ਤੇ ਚੰਗੀ ਗੱਲ ਆ, ਗਾਇਕਾਂ ਨੇ ਬੜਿਆਂ ਨੇ ਪੈਸੇ ਦਿੱਤੇ ਆ, ਬਹੁਤ ਲੋਕ ਗਾਇਕਾਂ ਨੇ ਦਿਖਾਇਆ ਹੈ ਐਤਕੀਂ ਵੀ ਵਾਕਿਆ ਹੀ ਬਈ ਪੰਜਾਬ ਵਾਸਤੇ ਗਾਇਕ ਖੜ੍ਹਦੇ ਆ, ਇਕੱਲੇ ਗਾਉਂਦੇ ਹੀ ਨਹੀਂ ਹੈਗੇ। ਦਿਲ ਖੋਲ੍ਹ ਕੇ ਪੈਸੇ ਵੰਡੇ ਆ ਯਾਰ। ਮਨਕੀਰਤ ਔਲਖ ਹੋਇਆ, ਸੁਖਬੀਰ ਬਾਦਲ ਹੋਇਆ, ਬੱਬੂ ਮਾਨ ਹੋਇਆ, ਦਲਜੀਤ ਹੋਇਆ, ਹੈ ਨਾ, ਉਹ ਅਕਸ਼ੇ ਕੁਮਾਰ ਹੋਇਆ, ਹੋਰ ਬੜੇ ਕਲਾਕਾਰ ਇਹੋ ਜਿਹੇ ਹੈਗੇ ਆ ਜਿਹੜਾ ਦਾ ਮੈਨੂੰ ਨਾਂ ਨਹੀਂ ਚੇਤਾ। ਤੇ ਹੁਣ ਕਈਆਂ ਨੂੰ ਮੈਂ ਉਹਨਾਂ ਨੂੰ ਵੀ ਬੇਨਤੀ ਆ ਵੀ ਜਿਹੜੇ ਕੋਈ ਡੇਰੇ ਆ ਸਾਡੇ, ਵਧੀਆ ਡੇਰੇ ਚੱਲਦੇ ਆ, ਜਿਨ੍ਹਾਂ ਦੀ ਲੋਕ ਬਹੁਤ ਪਹੁੰਚ ਆ, ਲੋਕ ਬੜਾ ਚੜ੍ਹਾਵਾ ਚੜ੍ਹਾਉਂਦੇ ਆ, ਤੇ ਉਹ ਵੀ ਸਾਹਮਣੇ ਆਉਣ ਮਾੜਾ ਜਿਹਾ ਹੁਣ। ਤੇ ਜਾਂ ਜਿਹੜੇ ਹੁਣ ਜਿਹੜੇ ਜੀਵ ਜਿਨ੍ਹਾਂ ਦੀਆਂ ਖੋਲ੍ਹੀਆਂ ਵੀਆਂ, ਜਿਹੜੇ ਸੇਵਾ ਕਰਦੇ ਲੋਕਾਂ ਦੀ, ਹੈ ਨਾ, ਲੋਕਾਂ ਨੂੰ ਸਾਂਭਦੇ ਆ ਜਾਂ ਕੁਛ ਕਰਦੇ ਆ, ਉਹਨਾਂ ਨੂੰ ਵੀ ਲੋਕ ਬਹੁਤ ਰੁਪਈਆ ਦਿੰਦੇ ਆ, ਉਹ ਵੀ ਕੁਝ ਲੋਕਾਂ ਦਾ ਸੋਚਣ, ਕਿਉਂਕਿ ਜੇ ਕਿਸਾਨ ਦਾ ਸੋਚਾਂਗੇ ਤਾਂ ਫੇਰ ਹੀ ਕੁਛ ਬਚੂਗਾ ਯਾਰ। ਕਿਸਾਨ ਕਰਦੇ ਕਿਹਦੇ ਵਾਸਤੇ ਆ? ਕਰਦੇ ਤਾਂ ਆਪਣੇ ਵਾਸਤੇ ਹੀ ਆ ਨਾ। ਤੇ ਕਿਸਾਨਾਂ ਦੇ ਨਾਲ ਹੀ ਆਪਾਂ, ਜੇ ਕਿਸਾਨਾਂ ਦੀ ਫਸਲ ਹੋਊਗੀ ਫੇਰ ਹੀ ਉਹ ਡੇਰਿਆਂ 'ਚ ਆਊਗੀ, ਗੁਰਦੁਆਰਿਆਂ ਸਾਹਿਬ ਦੇ ਵਿੱਚ ਆਊਗੀ, ਲੰਗਰ ਪੱਕਣਗੇ, ਸੰਗਤ ਛਕੂਗੀ, ਹੈ ਨਾ। ਤੇ ਐਤਕੀ ਗੁਰਦੁਆਰੇ ਵਾਲਿਆਂ ਨੂੰ ਵੀ, ਸਾਡੇ ਗੁਰੂ ਘਰਾਂ ਨੂੰ ਵੀ ਥੋੜ੍ਹੇ ਦਰਵਾਜ਼ੇ ਦਿਲ ਖੋਲ੍ਹ ਕੇ ਖੋਲ੍ਹ ਦੇਣੇ ਚਾਹੀਦੇ ਆ ਵੀ ਜਿਹੜੇ ਜਿਹੜੇ ਕਿਸਾਨ ਆ, ਉਹਨਾਂ ਦਾ ਕੁਛ ਨਾ ਕੁਛ ਕਰੀਏ। ਤੇ ਸਾਡੇ ਜਿਹੜੇ ਨਵੇਂ ਬਣੇ ਸੀ ਪ੍ਰਧਾਨ ਗੁਰਦੁਆਰਾ ਸਾਹਿਬ ਜੀ ਦੇ, ਉਹ ਵੀ ਉੱਦਣ ਪੈਸੇ ਵੰਡਦੇ ਸੀ ਤੇ ਬਹੁਤ ਦੇਖ ਕੇ ਐਤਕੀ ਐਂ ਲੱਗਿਆ ਵੀ ਬੜਾ ਵੀ ਲੋਕਾਂ ਨੇ ਸਾਥ ਦਿੱਤਾ ਬਈ। ਤੇ ਬਾਕੀ ਦੋਸਤੋ, ਤੁਸੀਂ ਆਪਦੀ ਰਾਏ ਜ਼ਰੂਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਹੈ ਨਾ। ਤੇ ਮਾੜਾ ਜਿਹਾ ਚੈਨਲ ਨਵਾਂ ਹੈ, ਥੋੜ੍ਹਾ ਜਿਹਾ ਸਾਥ ਦਿਓ। ਆਪਾਂ ਗੱਲਾਂ ਵਧੀਆ ਹੀ ਕਰਨੀਆਂ ਬਸ, ਆਪਣੇ ਕੋਲੇ ਕੋਈ ਉਹੋ ਜਿਹਾ ਪਖੰਡਬਾਜ਼ੀ ਵਾਲਾ ਕੋਈ ਆਪਣੇ ਕੋਲੇ ਵੀਡੀਓ ਨਹੀਂ ਹੁੰਦੀ। ਤੇ ਦੋਸਤੋ, ਮਿਲਦੇ ਹਾਂ ਆਪਾਂ ਫੇਰ ਅਗਲੀ ਵੀਡੀਓ 'ਚ। ਧੰਨਵਾਦ, ਜਿਉਂਦੇ ਰਹੋ, ਵਸਦੇ ਰਹੋ, ਰੱਬ ਕਰੇ ਸੁੱਖ ਸ਼ਾਂਤੀ ਪੰਜਾਬ ਦੇ ਉੱਤੇ ਰੱਖੇ।